ਸਮਾਰਟ ਸਿਟੀ ਰੋਡ ਤੇ ਬਣਾਇਆ ਗਿਆ ਆਰਜ਼ੀ ਤੌਰ ਤੇ ਤੁਹਾਨੂੰ ਸਮੁੰਦਰ ਦਿਖਾਉਣ ਜਾ ਰਹੇ ਹਾਂ। ਨਗਰ ਨਿਗਮ ਨੇ ਆਰਜ਼ੀ ਤੌਰ ਤੇ ਸਮੁੰਦਰ ਬਣਾ ਕੇ ਦਿੱਤਾ, ਲਹਿਰਾਂ ਇੰਜੋਏ ਕਰੋ।
ਬਿਲਕੁਲ ਜੀ ਬਿਲਕੁਲ, ਕਹਿੰਦੇ ਜਿਹੜੇ ਗੋਆ ਨਹੀਂ ਜਾ ਸਕਦੇ ਇੱਥੇ ਆ ਕੇ ਦੇਖ ਲਓ, ਬਹੁਤ ਬੁਰਾ ਹਾਲ ਆ।
ਭਾਈ ਪਾਣੀ ਦੀ ਬਹੁਤ ਦਿੱਕਤ ਹੈਗੀ ਆ, ਜਦੋਂ ਇੱਥੇ ਆਓ ਪਾਣੀ ਭਰਿਆ ਹੀ ਰਹਿਣਾ ਵਾ, ਮੀਂਹ ਪੈ ਗਿਆ ਥੋੜ੍ਹਾ ਜਿਹਾ ਤਾਂ ਪਾਣੀ ਖੜ ਜਾਂਦਾ ਬਹੁਤ। ਤੁਹਾਡੇ ਸਾਹਮਣੇ ਗ- ਕਾਰਾਂ ਆ ਰਹੀਆਂ, ਕਿੱਦਾਂ ਡੁੱਬੀ ਡੁੱਬੀਆਂ ਆ ਰਹੀਆਂ, ਦੇਖ ਲਓ। ਵਿਚਾਰੇ ਨੰਬਰ ਪਲੇਟਾਂ ਤੱਕ ਡਿੱਗ ਜਾਂਦੀਆਂ ਵਾ, ਫਿਰ ਆਪਣੇ ਲੇਬਰ ਲੈ ਕੇ ਆਉਂਦੇ ਬੰਦੇ ਕਾਰਾਂ ਵਾਲੇ।
ਕਿੰਨੀ ਕੁ ਦਿੱਕਤ ਆਈ ਆ ਪਾਣੀ ਕਰਕੇ ਵੀਰੇ?
ਬਹੁਤ ਵੀਰੇ ਬੁਰਾ ਹਾਲ ਹੈ ਜੀ, ਬਹੁਤ ਔਖਾ ਜੀ।
ਮਸਾਂ ਹੀ ਨਿਕਲ ਕੇ ਆਏ।
ਗੱਡੀ ਮਤਲਬ ਬੰਦ ਹੋ ਗਈ ਸੀ ਇੱਕਦਮ, ਮਤਲਬ ਮਸਾਂ ਮਤਲਬ ਲੈ ਕੇ ਆਇਆ ਹੌਲੀ ਹੌਲੀ।
ਪੈਰ ਫੇਰ ਗਿੱਲੇ ਹੋ ਗਏ।
ਮੋਟਰਸਾਈਕਲ ਬੰਦ ਹੋ ਗਿਆ ਜੀ, ਇੱਥੇ ਤਾਂ ਸਮੁੰਦਰ ਬਣਿਆ ਹੋਇਆ ਹੈ। ਇਹ ਮੈਂ ਕਈ ਜਗ੍ਹਾ ਦੇਖਿਆ, ਜਿੰਨੇ ਵੀ ਅੰਡਰਪਾਥ ਬਣੇ ਨਾ, ਕਿਤੇ ਵੀ ਡਰੇਨੇਜ ਨਹੀਂ ਹੈਗਾ। ਇਹ ਬਹੁਤ ਵੱਡੀ ਪ੍ਰੋਬਲਮ ਆ। ਮਤਲਬ ਇੱਕ ਤਰ੍ਹਾਂ ਲਾ ਲਓ ਅ, ਜਨਤਾ ਦਾ ਪੈਸਾ ਬਰਬਾਦ ਹੋ ਰਿਹਾ।
ਕਹਿੰਦੇ ਕੋਈ ਵੀ ਚੀਜ਼ ਸਮੁੰਦਰ 'ਚ ਡੁੱਬਦੀ ਹੈ ਤਾਂ ਉਹ ਬਾਹਰ ਆ ਜਾਂਦੀ ਹੈ, ਤਾਂ ਇਸ ਸਮੁੰਦਰ ਦੇ ਵਿੱਚ ਡੁੱਬੀ ਹੋਈ ਆ ਨੰਬਰ ਪਲੇਟ ਇਹ ਬਾਹਰ ਆ ਗਈ ਹੈ।
ਬਿਲਕੁਲ ਸਰ, ਬਿਲਕੁਲ, ਪਾਣੀ ਦਾ ਲੈਵਲ ਬਹੁਤ ਜ਼ਿਆਦਾ ਹੈਗਾ ਹੈ। ਕੱਲ੍ਹ ਰਾਤ ਨਾਲ ਬਾਰਿਸ਼ ਹੋਈ ਹੈ, ਬਾਰਾਂ ਘੰਟੇ ਬੀਤ ਚੁੱਕੇ ਨੇ, ਫਿਰ ਵੀ ਪਾਣੀ ਬਹੁਤ ਜ਼ਿਆਦਾ ਆ ਰਿਹਾ ਜੀ ਇਸ ਟਾਈਮ।
ਇਹ ਤਾਂ ਆਪਣੀ ਗੌਰਮੈਂਟ ਨੂੰ ਕਰਨਾ ਚਾਹੀਦਾ ਵਾ ਕਿ ਆਪਾਂ ਇੱਕ ਜਨਰੇਟਰ ਜਾਂ ਪਾਈਪ ਲਾ ਕੇ ਪਾਣੀ ਬਾਹਰ ਕੱਢ ਦਈਏ, ਜਾਂ ਟੈਂਕਰ ਇਹਨਾਂ ਕੋਲ ਸਭ ਕੁਝ ਹੈਗਾ ਵਾ, ਇਹਨਾਂ ਕੋਲ ਹੋਣ ਦੇ ਬਾਵਜੂਦ ਹੀ ਕੁਝ ਨਹੀਂ ਕਰਦੇ ਪਏ।
ਇਹ ਤਾਂ ਸਰ ਸਰਕਾਰ ਨੂੰ ਕਰਨਾ ਚਾਹੀਦਾ ਕੰਮ, ਪ੍ਰਸ਼ਾਸਨ ਦੇਖੇ ਆਪਣੇ ਆਪ ਨੂੰ ਕਿ ਅਸੀਂ ਕੀ ਕੰਮ ਕਰ ਰਹੇ ਹਾਂ। ਚੁਣਾਵ ਹਜੇ ਹੋ ਕੇ ਹਟੇ ਨੇ, ਇੰਨੇ ਵਾਅਦੇ ਕੀਤੇ, ਪਰ ਕੁਝ ਵੀ ਕੰਮ ਨਹੀਂ ਹੋ ਰਿਹਾ ਗਰਾਊਂਡ ਲੈਵਲ ਤੇ।
ਜਿੱਥੇ ਪਹੁੰਚ ਕੇ ਤੁਸੀਂ ਫ੍ਰੀ ਦੇ ਵਿੱਚ ਲਹਿਰਾਂ ਦਾ ਆਨੰਦ ਮਾਣ ਸਕਦੇ ਹੋ। ਨਗਰ ਨਿਗਮ Ludhiana ਸਮਾਰਟ ਸਿਟੀ ਰੋਡ ਤੇ ਬਣਾਇਆ ਗਿਆ ਆਰਜ਼ੀ ਤੌਰ ਤੇ ਤੁਹਾਨੂੰ ਸਮੁੰਦਰ ਦਿਖਾਉਣ ਜਾ ਰਹੇ ਹਾਂ, ਜਿੱਥੇ ਪਹੁੰਚ ਕੇ ਤੁਸੀਂ ਫ੍ਰੀ ਦੇ ਵਿੱਚ ਲਹਿਰਾਂ ਦਾ ਆਨੰਦ ਮਾਣ ਸਕਦੇ ਹੋ। ਮੈਂ ਗੱਲ ਕਰ ਰਿਹਾ ਸਾਊਥ ਸਿਟੀ ਰੋਡ ਦੇ ਨੀਚੇ ਬਣਿਆ ਹੋਇਆ ਅੰਡਰਪਾਥ, ਜਿੱਥੇ ਘੱਟੋ ਘੱਟ ਤਿੰਨ ਤੋਂ ਸਾਢੇ ਤਿੰਨ ਫੁੱਟ ਡੂੰਘਾ ਪਾਣੀ ਹੈ। ਜਦੋਂ ਕੋਈ ਭਾਰੀ ਵਹੀਕਲ ਇੱਥੋਂ ਨਿਕਲਦਾ ਹੈ ਤਾਂ ਇਹਦੀਆਂ ਲਹਿਰਾਂ ਜਿਹੜੀਆਂ ਨੇ, ਪਾਣੀ ਜਿਹੜਾ ਦੂਰ ਤੱਕ ਦਸ ਬਾਰਾਂ ਫੁੱਟ ਦੂਰ ਤੱਕ ਆਉਂਦਾ ਹੈ। ਅਸੀਂ ਨਜ਼ਦੀਕ ਜਾਣ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਆਰਜੀ ਸਮੁੰਦਰ ਦੀਆਂ ਲਹਿਰਾਂ ਇੰਜੋਏ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਸਾਡੇ ਜਿੱਦਾਂ ਸਮੁੰਦਰ ਦੇ ਵਿੱਚ ਪੈਰ ਗਿੱਲੇ ਹੁੰਦੇ ਨੇ, ਸਮੁੰਦਰ ਦੇ ਵਿੱਚ ਜਿਹੜਾ ਅ, ਆਪਾਂ ਆਪਣੇ ਪਾਣੀ ਨੂੰ ਇੰਜੋਏ ਕਰਦੇ ਹਾਂ, ਅਸੀਂ ਵੀ ਪਾਣੀ ਖੂਬ ਇੰਜੋਏ ਕੀਤਾ, ਇਹ ਲਹਿਰਾਂ ਇੰਜੋਏ ਕੀਤੀਆਂ। ਹਾਲਾਂਕਿ ਇਹ ਸਮੁੰਦਰ ਗੰਦੇ ਪਾਣੀ ਦਾ ਸਮੁੰਦਰ ਹੈ, ਇਹ ਲਹਿਰਾਂ ਜਿਹੜੀਆਂ ਨੇ ਗੰਦੇ ਪਾਣੀ ਦੀਆਂ ਲਹਿਰਾਂ ਨੇ, ਸ- ਅ, ਬਰਸਾਤੀ ਪਾਣੀ ਦੀਆਂ ਲਹਿਰਾਂ ਨੇ, ਜਿਹੜਾ ਕਿ ਕਾਰਪੋਰੇਸ਼ਨ ਨੇ ਕਰੋੜਾਂ ਰੁਪਏ ਦਾ ਕਰੋੜਾਂ ਰੁਪਏ ਦਾ ਇਹ ਤਾਂ ਤੁਹਾਨੂੰ ਨਗਰ ਨਿਗਮ ਨੇ ਆਰਜੀ ਤੌਰ ਤੇ ਸਮੁੰਦਰ ਬਣਾ ਕੇ ਦਿੱਤਾ, ਲਹਿਰਾਂ ਇੰਜੋਏ ਕਰੋ।
ਬਿਲਕੁਲ ਜੀ ਬਿਲਕੁਲ, ਕਹਿੰਦੇ ਜਿਹੜੇ ਗੋਆ ਨਹੀਂ ਜਾ ਸਕਦੇ ਇੱਥੇ ਆ ਕੇ ਦੇਖ ਲਓ, ਬਹੁਤ ਬੁਰਾ ਹਾਲ ਆ। ਆ ਬਸ ਕਹਿੰਦੇ ਬਦਲਾਅ ਦੇਖਣਾ ਸੀ, ਆਹ ਬਦਲਾਅ ਦੇਖ ਲਿਆ ਸੀ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਕਿੰਨਾ ਔਖਾ ਹੋਇਆ ਬਾਈਕ ਤੇ ਬਾਹਰ ਨਿਕਲਣ?
ਇਹਦਾ ਹੀ ਦੇਖੋ ਕਿਸਮਤ ਆਸਰੇ ਹੀ ਆ, ਨਿਕਲ ਕੇ ਨਿਕਲ ਕੇ ਫਸ ਗਏ ਫਸ ਗਏ।
ਇਹ ਤਾਂ ਬਸ ਐ ਵੀ ਰਿਸਕ ਜਿਹਾ ਹੀ ਆ ਇੱਕ। ਹੁਣ ਸਭ ਸਾਡੇ ਵਰਗਾ ਜਵਾਨ ਮੁੰਡਾ ਫਿਰ ਵੀ, ਹੁਣ ਕਿ ਬਜ਼ੁਰਗ ਆਉਂਦੇ ਨੇ, ਉਹ ਵਿਚਾਰੇ ਕੀ ਕਰਨਗੇ? ਉਹਦਾ ਫਸਣ ਵਾਲਾ ਕੰਮ ਹੀ ਆ।
ਔਰ ਸੱਟ ਪੇੜ ਲੱਗਣ ਦਾ ਵੀ ਡਰ ਹੈ, ਕੋਈ ਵੱਡੀ ਗੱਡੀ ਨਿਕਲ
ਬਿਲਕੁਲ ਜੀ, ਪਾਣੀ ਆ ਵਿੱਚ, ਕੀ ਪਤਾ ਕਿੱਥੇ ਕੋਈ ਟੋਇਆ ਆ। ਹੁਣ ਇੱਧਰਲੇ ਪਾਸੇ ਤੁਸੀਂ ਦੇਖੋਗੇ, ਕਈ ਵਾਰੀ ਗਟਰ ਖੁੱਲਾ ਹੁੰਦਾ ਆ, ਹੁਣ ਕੋਈ ਜਿਹਨੂੰ ਨਹੀਂ ਪਤਾ ਉਹ ਵਿੱਚ ਡਿੱਗ ਸਕਦਾ।
ਵਿੱਚ ਡਿੱਗ ਸਕਦਾ। ਬਿਲਕੁਲ ਧਿਆਨ ਰੱਖੋ, ਸੇਫ ਚਲਾਓ। ਲੇਕਿਨ ਇੱਥੇ ਆਰਜ਼ੀ ਤੌਰ ਤੇ ਬਣਾਇਆ ਗਿਆ ਨਗਰ ਨਿਗਮ ਦਾ ਸਮੁੰਦਰ ਤੁਹਾਨੂੰ ਦਿਖਾ ਰਹੇ ਹਾਂ ਔਰ ਇਹਦੇ ਅੰਦਰ ਫਲੋਟ ਕਰਦੇ ਹੋਏ ਵਹੀਕਲ, ਕਾਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਮਜਬੂਰੀ ਹੈ, ਆਰਜੀ ਸਮੁੰਦਰ ਹੈ, ਬੁਰਾ ਹਾਲ ਹੈ। ਜਿਹੜਾ ਵੀ ਨਿਕਲ ਰਿਹਾ ਉਹ ਇਹੀ ਸ਼ਿਕਾਇਤ ਕਰਦਾ ਹੋਇਆ ਨਿਕਲ ਰਿਹਾ ਹੈ ਕਿ ਇਸ ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈ। ਕਰੋੜਾਂ ਰੁਪਏ ਦੇ ਪ੍ਰੋਜੈਕਟ ਹੈ, ਕਰੋੜਾਂ ਰੁਪਈਆ ਲੱਗ ਜਾਂਦਾ ਹੈ, ਅੰਡਰਪਾਥ ਲੋਕਾਂ ਦੀ ਸੁਵਿਧਾ ਲਈ ਬਣਾਇਆ, ਤਾਂ ਕੀ ਇੱਕ ਡਰੇਨੇਜ ਸਿਸਟਮ ਨਹੀਂ ਬਣਾਇਆ ਜਾ ਸਕਦਾ? ਆਰਜ਼ੀ ਹੀ ਸਹੀ, ਕਿਉਂ ਨਹੀਂ ਬਣਾਇਆ ਜਾ ਸਕਦਾ? ਅਗਰ ਇਸ ਪਾਣੀ ਨੂੰ ਕੱਢਣਾ ਹੋਵੇ ਤਾਂ ਕੋਈ ਬਹੁਤ ਬੜੀ ਗੱਲ ਨਹੀਂ ਹੈ। ਇਸ ਪਾਣੀ ਦੇ ਵਿੱਚੋਂ ਨਿਕਲਣ ਤੋਂ ਬਾਅਦ ਗੱਡੀਆਂ ਤੇ ਕੀ ਅਸਰ ਹੁੰਦਾ ਹੈ, ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਛੋਟਾ ਟੈਂਪੂ ਹੈ ਜਿਹੜਾ ਉਸ ਪਾਣੀ ਚੋਂ ਨਿਕਲਣ ਵਿੱਚ ਤਾਂ ਕਾਮਯਾਬ ਹੋਇਆ, ਪਰ ਚੰਦ ਕਦਮ ਚੱਲਣ ਤੋਂ ਬਾਅਦ ਬੰਦ ਹੋ ਕੇ ਇੱਥੇ ਖੜ ਗਿਆ। ਵੀਰਾ ਜੀ ਮੌਜੂਦ ਨੇ। ਵੀਰਾ ਜੀ, ਕੀ ਦਿੱਕਤ ਆ ਗਈ?
ਭਾਈ ਪਾਣੀ ਦੀ ਬਹੁਤ ਦਿੱਕਤ ਹੈਗੀ ਆ, ਜਦੋਂ ਇੱਥੇ ਆਓ ਪਾਣੀ ਭਰਿਆ ਹੀ ਰਹਿਣਾ ਵਾ, ਮੀਂਹ ਪੈ ਗਿਆ ਥੋੜ੍ਹਾ ਜਿਹਾ ਤੇ ਪਾਣੀ ਖੜ ਜਾਂਦਾ ਬਹੁਤ। ਇਹ ਤਾਂ ਆਪਣੀ ਗੌਰਮੈਂਟ ਨੂੰ ਕਰਨਾ ਚਾਹੀਦਾ ਵਾ ਕਿ ਆਪਾਂ ਇੱਕ ਜਨਰੇਟਰ ਜਾਂ ਪਾਈਪ ਲਾ ਕੇ ਪਾਣੀ ਬਾਹਰ ਕੱਢ ਦਈਏ, ਜਾਂ ਟੈਂਕਰ ਇਹਨਾਂ ਕੋਲ ਸਭ ਕੁਝ ਹੈਗਾ ਵਾ, ਇਹਨਾਂ ਕੋਲ ਹੋਣ ਦੇ ਬਾਵਜੂਦ ਹੀ ਕੁਝ ਨਹੀਂ ਕਰਦੇ ਪਏ। ਇਹ ਇਹਨਾਂ ਦੀ ਗੌਰਮੈਂਟ ਦੀ ਆਪਣੀ ਨਾਕਾਮੀ ਹੈ।
ਅੱਛਾ, ਇੱਕ ਚੀਜ਼ ਦੱਸਿਓ, ਜਦੋਂ ਗੱਡੀ ਇੰਨੇ ਪਾਣੀ ਚੋਂ ਨਿਕਲਦੀ ਹੈ, ਘੱਟੋ ਘੱਟ ਤਿੰਨ ਸਵਾ ਤਿੰਨ ਫੁੱਟ ਡੂੰਘਾ ਪਾਣੀ ਹੈ ਨਾ, ਗੱਡੀ ਦੇ ਇੰਜਨ ਤੇ ਕਿੰਨਾ ਕੁ ਜ਼ੋਰ ਪੈਂਦਾ?
ਭਾਈ ਇੰਜਨ ਦਾ ਤਾਂ ਪੁੱਛੋ ਹੀ ਨਾ, ਬੁਰਾ ਹਾਲ ਹੋ ਜਾਂਦਾ, ਇੰਨਾ ਜ਼ੋਰ ਲੱਗਦਾ ਇੰਜਨ ਦਾ ਕਿ ਅਸੀਂ ਪਹਿਲੇ ਗੇਅਰ ਤੇ ਵੀ ਨਾ ਗੱਡੀ ਝੋਲ ਮਾਰਦੀ ਸਾਡੀ। ਤੇ ਬਾਕੀ ਆ ਤੁਸੀਂ ਦੇਖ ਸਕਦੇ ਲਾਈਵ ਤੁਹਾਡੇ ਸਾਹਮਣੇ ਗ- ਆਹ ਕਾਰਾਂ ਆ ਰਹੀਆਂ, ਕਿੱਦਾਂ ਡੁੱਬੀ ਡੁੱਬੀਆਂ ਆ ਰਹੀਆਂ, ਦੇਖ ਲਓ। ਵਿਚਾਰੇ ਨੰਬਰ ਪਲੇਟਾਂ ਤੱਕ ਡਿੱਗ ਜਾਂਦੀਆਂ ਵਾ, ਫਿਰ ਆਪਣਾ ਲੇਬਰ ਲੈ ਕੇ ਆਉਂਦੇ ਬੰਦੇ ਕਾਰਾਂ ਵਾਲੇ ਕਿ ਬਾਈ ਆਹ ਜੇ ਨੰਬਰ ਪਲੇਟ ਪਾਣੀ ਡਿੱਗੀ ਲੇਬਰ ਚੱਕੂਗੀ, ਅਸੀਂ ਨਹੀਂ ਚੱਕਾਂਗੇ।
ਅੱਛਾ, ਮਤਲਬ ਇੱਥੇ ਗੱਡੀਆਂ ਦੀਆਂ ਨੰਬਰ ਪਲੇਟਾਂ ਵੀ ਡਿੱਗਦੀਆਂ?
ਹਾਂਜੀ ਸਰ, ਸਾਡਾ ਰੋਜ਼ ਦਾ ਤੇ ਲੰਘਣਾ ਵਾ, ਸਾਡਾ ਕੰਮ ਹੀ ਰੋਜ਼ ਦਾ ਤੇ ਲੰਘਣਾ ਵਾ। ਅਸੀਂ ਦੇਖਦੇ ਹੁੰਦੇ ਲੇਬਰ ਲੈ ਕੇ ਆਉਂਦੇ ਬੰਦੇ ਕਿ ਹਾਂ ਵੀ ਜੇ ਮਿੱਟੀ 'ਚ ਡਿੱਗੀ ਆ ਜਾਂ ਕੁਛ ਹੈਗਾ ਵਾ, ਲੇਬਰ ਚੱਕੂਗਾ, ਅਸੀਂ ਨਹੀਂ ਚੱਕਾਂਗੇ।
ਕਾਰਨ ਇਹੀ ਹੈ ਕਿ ਪਾਣੀ ਦੀ ਨਿਕਾਸੀ ਜਿਹੜੀ ਹੈ ਉਹ ਹੈ ਨਹੀਂ।
ਪਾਣੀ। ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜੇ ਚਲੋ ਤੁਹਾਡੀ ਗੱਡੀ ਹੈ ਨਾ ਪਾਣੀ ਕਰਕੇ ਖਰਾਬ ਹੋ ਗਈ, ਹੋਰ ਕਿੰਨੀਆਂ ਗੱਡੀਆਂ ਇਸ ਕਾਰਨ ਜਿਹੜੀਆਂ ਨੇ ਨੁਕਸਾਨੀਆਂ ਜਾਂਦੀਆਂ ਹੋਣ?
ਸਰ ਤੁਸੀਂ ਤਾਂ ਦਸ ਮਿੰਟ ਪਹਿਲੇ ਆਂਦੇ, ਕਾਰ ਵਿੱਚ ਫ- ਡੁੱਬੀ ਹੋਈ ਸੀਗੀ।
ਅੱਛਾ,
ਉਹ ਕਾਰ ਨੂੰ ਸਗੋਂ ਬੰਦਿਆਂ ਧੱਕਾ ਲਾਇਆ ਕਢਾਇਆ, ਐਕਟਿਵਾ ਮੋਟਰਸਾਈਕਲ ਤੇ ਆਂਦੇ ਬੰਦੇ ਉਹਨਾਂ ਧੱਕਾ ਲਾਇਆ ਕਢਾਇਆ ਵਾ, ਤੇ ਮੁੜ ਕੇ ਬੰਦਾ ਦੇਖੇ ਵੀ ਨੰਬਰ ਪਲੇਟ ਕਿੱਥੇ ਆ, ਨੰਬਰ ਕਿੱਥੇ ਲੱਭਣੀ ਵਿਚਾਰੇ ਨੂੰ।
ਬਿਲਕੁਲ। ਅੱਛਾ, ਕਾਰਾਂ ਤਾਂ ਫੇਰ ਨਿਕਲੀਆਂ, ਜਿਹੜੇ ਬਾਈਕ ਸਵਾਰ ਜਾਂ ਐਕਟਿਵਾ ਵਾਲੇ ਆਉਂਦੇ ਆ?
ਉਹ ਤਾਂ ਭਾਈ ਵਾਪਸ ਹੀ ਮੁੜੀ ਜਾਂਦੇ ਆ, ਡਰਦੇ ਮਾਰ ਕੇ ਡਿੱਗ ਜਾਂਗੇ ਅਸੀਂ ਯਾਰ, ਬੁਰਾ ਹਾਲ ਆ, ਤਾਂ ਕਰਕੇ ਪਿੱਛੇ ਮੁੜੀ ਜਾਂਦੇ ਆ, ਕਈ ਗੱਡੀਆਂ ਪਿੱਛੇ ਮੁੜ ਜਾਂਦੀਆਂ ਵਾ, ਕਈ ਤਾਂ ਪਾਗਲ ਜਿਹੜੇ ਪਾਣੀ ਲੰਘ ਜਾਂਦੇ ਆ। ਲੇਕਿਨ ਆਪਣੀ ਗੌਰਮੈਂਟ ਨੂੰ ਜਦੋਂ ਅੰਡਰਪਾਸ ਬਣਾਏ ਗਏ ਆ, ਉਹਨਾਂ ਨੂੰ ਇਹ ਨਹੀਂ ਪਤਾ ਸੀ ਪਾਣੀ ਕਦੋਂ ਖੜਨਾ। ਇਹ ਪਾਣੀ ਕੱਢਣ ਦੀ ਨਿਕਾਸੀ ਪਹਿਲੇ ਸੋਚਣੀ ਚਾਹੀਦੀ ਕਿ ਹਾਂ ਵੀ ਤੇ ਬਈ ਆਣਾ ਵਾ, ਝੱਖੜ ਆਣਾ, ਹਰ ਵਾਰੀ ਸਾਉਣ ਆਣਾ ਵਾ, ਸਾਉਣ 'ਚ ਕੀ ਪਾਣੀ ਖੜਨਾ ਉਰੇ, ਸਭ ਕੁਝ ਖੜਨਾ ਵਾ। ਆਪਣੀ ਗੌਰਮੈਂਟ ਨੂੰ ਪਹਿਲੇ ਸੋਚਣਾ ਚਾਹੀਦਾ ਹਾਂ ਅੰਡਰਪਾਸ ਬਣਾ ਰਹੇ ਆ, ਅੰਡਰਪਾਸ ਕੱਢੀ ਜਾਂਦੇ ਕੱਢੀ ਜਾਂਦੇ, ਭੈਣ ਪਾਣੀ ਦੀ ਨਿਕਾਸੀ ਕਰਨੀ ਜ਼ਰੂਰੀ ਆ।
ਪਾਣੀ ਦੀ ਨਿਕਾਸੀ ਜ਼ਰੂਰੀ ਹੈ। ਔਰ ਤੁਸੀਂ ਇਹ ਦੇਖ ਸਕਦੇ ਹੋ, ਇਹ ਵੀ ਇੱਕ ਕਾਰ ਜਿਹੜੀ ਹੈ ਉੱਥੇ ਫਸੀ ਹੋਈ ਆਈ ਹੈ।
ਔਰ ਔਰ ਟਰੈਕਟਰ, ਕਿੰਨੀ ਕੁ ਦਿੱਕਤ ਆਈ ਆ ਪਾਣੀ ਕਰਕੇ ਵੀਰੇ ਜੀ?
ਬਹੁਤ ਵੀਰੇ ਬੁਰਾ ਹਾਲ ਆ ਜੀ, ਬਹੁਤ ਔਖਾ ਜੀ।
ਮਸਾਂ ਹੀ ਨਿਕਲ ਕੇ ਆਏ ਹੋ।
ਗੱਡੀ ਮਤਲਬ ਬੰਦ ਹੋ ਗਈ ਸੀ ਇੱਕਦਮ, ਮਤਲਬ ਮਸਾਂ ਮਤਲਬ ਲੈ ਕੇ ਆਇਆ ਹੌਲੀ ਹੌਲੀ।
ਹਾਂ ਬਿਲਕੁਲ, ਗੱਡੀ ਦਾ ਇੰਜਨ ਤਾਂ ਪੂਰਾ ਜ਼ੋਰ ਲਾਉਂਦਾ ਹੋਊਗਾ।
ਇਹਦਾ ਹ- ਇਹ ਬਹੁਤ ਜ਼ਿਆਦਾ ਇੰਜਨ ਫੁੱਲ ਰੇਸ ਤੇ ਆਈ ਹੈ, ਇਹਦਾ ਹੱਲ ਕਰਨਾ ਚਾਹੀਦਾ ਵਾ ਸਰਕਾਰ ਨੂੰ।
ਪਾਣੀ ਵੀ ਚੱਕ ਸਕਦਾ, ਇੰਜਣ ਖਰਾਬ ਵੀ ਹੋ ਸਕਦਾ, ਬਹੁਤ ਕੁਝ ਹੋ ਸਕਦਾ, ਮਤਲਬ ਬਹੁਤ ਜ਼ਿਆਦਾ ਪਾਣੀ ਆ, ਬਹੁਤ ਬੁਰਾ ਹਾਲ ਆ ਜੀ।
ਬਹੁਤ ਟ੍ਰੈਫਿਕ ਪਿੱਛੇ ਜਾਮ ਲੱਗਿਆ ਹੋਇਆ ਵਾ।
ਬਹੁਤ ਬੁਰਾ ਹਾਲ ਆ। ਇੱਥੇ ਦੇਖੋ ਟਰੈਕਟਰ ਜਿਹੜੇ ਨੇ ਬੜੀ ਮੁਸ਼ਕਲ ਨਾਲ ਨਿਕਲ ਕੇ ਆ ਰਹੇ ਨੇ ਔਰ ਓਵਰਲੋਡਡ ਗੱਡੀਆਂ ਨੇ, ਪੂਰੀਆਂ ਲੋਡਡ ਗੱਡੀਆਂ ਨੇ, ਜਿਨ੍ਹਾਂ ਨੂੰ ਜ਼ੋਰ ਲਗਾਉਣਾ ਪੈਂਦਾ ਹੈ ਇਸ ਪਾਣੀ ਦੇ ਵਿੱਚੋਂ ਨਿਕਲਣ ਦੇ ਲਈ। ਔਰ ਅਗਰ ਟੂ ਵੀਲਰਸ ਵਾਲਿਆਂ ਦੀ ਮੈਂ ਗੱਲ ਕਰਾਂ ਤਾਂ ਉਹਨਾਂ ਨੂੰ ਖਾਸੀਆਂ ਦਿੱਕਤਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ।
बाइक बंद हो हो जाती है, बंद हो जाती है, बहुत गहरा है।
ਬਾਈਕ ਬੰਦ ਹੋ ਜਾਂਦੀ ਹੈ ਨਾ, ਪਾਣੀ बहुत गहरा है पानी। अच्छा, मैं देख रहा हूँ आपके पैर भी जो है इस गंदे पानी में डूबे हुए हैं ना।
वो तो पैर तो लगेंगे ही जी, बाइक है तो बाइक से निकलना मजबूरी है, जाना ही पड़ेगा। नहीं जाएंगे तो क्या रास्ता थोड़ी छोड़ देंगे।
अच्छा, गिरने यहाँ पर गिर भी सकते हैं और कितना डर था यहाँ से निकलने?
बहुत ज़्यादा डर है आदमी को, कहते दुर्घटना छोटी छोटी चीज़ों से ही हो जाती है।
ਬਿਲਕੁਲ, ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੀ ਦੁਰਘਟਨਾਵਾਂ ਜਿਹੜੀਆਂ ਨੇ ਹੋ ਜਾਂਦੀਆਂ ਨੇ। ਇੱਥੇ ਦੇਖ ਸਕਦੇ ਹੋ ਤੁਸੀਂ, ਹਾਲਾਂਕਿ ਵੱਡਾ ਟਰੱਕ ਹੈ, ਲੇਕਿਨ ਅਗਰ ਤੁਸੀਂ ਇਹ ਦੇਖੋ ਕਿ ਉਹਦਾ ਕਿੰਨਾ ਜ਼ੋਰ ਲੱਗ ਰਿਹਾ ਹੈ ਇਸ ਪਾਣੀ ਨੂੰ ਪਾਰ ਕਰਨ ਲਈ ਔਰ ਪੂਰੀ ਝਾਲ ਪੈ ਰਹੀ ਹੈ, ਫਿਰ ਕਿਤੇ ਜਾ ਕੇ ਇੱਥੋਂ ਜਿਹੜੇ ਵਹੀਕਲ ਨੇ ਉਹ ਪਾਰ ਹੋ ਪਾਉਂਦੇ ਨੇ। ਪਾਣੀ ਸੇ ਨਿਕਲਣਾ
बहुत मुश्किल हो रहा है जी, बहुत बुरा हाल है। इस पा दो बार बचा है गिरने से, दो बार गिरने से बचा जी।
अच्छा, गिरते गिरते बचे आप? दो बार बचे गिरने से। अच्छा, एक तो आपके आगे जो बाइक है वो तो बंद ही होगी पानी में।
वो बंद हो गया जी।
अच्छा, कितना मुश्किल लगा जब गाड़ियां आती हैं तो मोटरसाइकिल हिलती है पूरी
हिलती है जी, डर लगता है गिर जाएंगे, बहुत बुरा हाल है।
और पैर आपके भी गीले हो गए सारे।
ये देखो पूरे गीले हो गए। मैंने तो सिर्फ ऊपर नहीं किया तो सब कुछ गीला ही हो जाता। बहुत ज्यादा ही पानी भरा हुआ है।
ਔਰ ਇਹ ਵੀਰਾ ਜੀ ਨੇ ਜਿਹੜੇ ਕੋਸ਼ਿਸ਼ ਕਰ ਰਹੇ ਸੀਗੇ ਪਾਣੀ ਤੋਂ ਬਚਣ ਲਈ, ਪਾਣੀ ਤੋਂ ਬਚਣ ਲਈ ਕੋਸ਼ਿਸ਼ ਕੀਤੀ, ਲੱਤਾਂ ਆ ਲੋ, ਓਹੋ, ਸਾਰੇ ਇਹ ਤੁਸੀਂ ਦੇਖ ਸਕਦੇ ਹੋ ਫੇਰ ਤੋਂ ਇਸ ਜਿਹੜੀ ਝਾਲ ਆਈ ਹੈ ਔਰ ਸ਼ੂਜ਼ ਦੁਬਾਰਾ ਤੋਂ ਗਿੱਲੇ ਹੋ ਗਏ।
ਇਹ ਮੋਟਰਸਾਈਕਲ ਬੰਦ ਹੋ ਗਿਆ,
ਇਹਨਾਂ ਨੇ ਆਪਣੇ ਪੈਰ ਪਾਣੀ ਤੋਂ ਬਚਾਉਣ ਲਈ ਸਟੈਂਡ ਤੇ ਰੱਖੇ, ਪੈਰ ਫੇਰ ਗਿੱਲੇ ਹੋ ਗਏ।
ਮੋਟਰਸਾਈਕਲ ਬੰਦ ਹੋ ਗਿਆ ਜੀ। ਇੱਥੇ ਤਾਂ ਸਮੁੰਦਰ ਬਣਿਆ ਹੋਇਆ ਹੈ।
ਸਮੁੰਦਰ, ਬਿਲਕੁਲ, ਆ ਸਮੁੰਦਰ ਦੀਆਂ ਲਹਿਰਾਂ ਸੀ, ਪਹਿਲਾਂ ਹੀ ਕਹਿ ਕੇ ਹਟੇ, ਸਮੁੰਦਰ ਦੀਆਂ ਲਹਿਰਾਂ ਇਹ।
ਬਿਲਕੁਲ ਰਾਈਟ ਸਰ। ਇੱਥੇ ਡਰੇਨੇਜ ਨਹੀਂ ਹੈਗਾ, ਉਹਦੇ ਕਰਕੇ ਪ੍ਰੋਬਲਮ ਹੈ ਇਹ ਮੇਨ।
ਅੱਛਾ, ਬਾਈਕ ਦਾ ਕਿੰਨਾ ਨੁਕਸਾਨ ਹੋਊਗਾ ਤੁਸੀਂ ਇਹ ਦੇਖੋ, ਇੱਕ ਤਾਂ ਜ਼ੋਰ ਲਾ ਕੇ ਕੱਢਣੀ ਪਈ, ਉੱਤੋਂ ਬੰਦ ਵੀ ਹੋ ਗਈ।
ਉਹ ਤਾਂ ਹੁਣ ਦੇਖਣਾ ਪੈਣਾ ਸਟਾਰਟ ਕਰਕੇ ਹੁੰਦੀ ਹੈ ਕਿ ਨਹੀਂ ਹੁੰਦੀ, ਨਹੀਂ ਤਾਂ ਰੋੜ ਕੇ ਲੈ ਕੇ ਜਾਣਾ ਪੈਣਾ ਅੱਗੇ ਤੱਕ।
ਅੱਛਾ, ਅੰਡਰਪਾਥ ਸਰਕਾਰ ਬਣਾ ਤਾਂ ਦਿੰਦੀ ਹੈ, ਇਹਦੇ ਡਰੇਨੇਜ ਦਾ ਕਿਉਂ ਨਹੀਂ ਧਿਆਨ ਰੱਖਿਆ ਗਿਆ?
ਇਹ ਮੈਂ ਕਈ ਜਗ੍ਹਾ ਦੇਖਿਆ, ਜਿੰਨੇ ਵੀ ਅੰਡਰਪਾਥ ਬਣੇ ਨਾ, ਕਿਤੇ ਵੀ ਡਰੇਨੇਜ ਨਹੀਂ ਹੈਗਾ। ਇਹ ਬਹੁਤ ਵੱਡੀ ਪ੍ਰੋਬਲਮ ਆ। ਮਤਲਬ ਇੱਕ ਤਰ੍ਹਾਂ ਲਾ ਲਓ ਅ, ਜਨਤਾ ਦਾ ਪੈਸਾ ਬਰਬਾਦ ਹੋ ਰਿਹਾ, ਮੇਨ ਚੀਜ਼ ਇਹ ਆ।
ਬਰਬਾਦ। ਬਿਲਕੁਲ। ਔਰ ਇਹ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਪਾਣੀ ਦੇ ਵਿੱਚ ਨੰਬਰ ਪਲੇਟਾਂ ਤੈਰਦੀਆਂ ਨੇ। ਇਹ ਨੰਬਰ ਪਲੇਟ ਪਈ ਹੈ ਔਰ ਇਸ ਸਮੁੰਦਰ ਚੋਂ, ਇਹਨੂੰ ਹੁਣ ਸਮੁੰਦਰ ਆਪਾਂ ਨਾਮ ਦੇ ਦਿੰਦੇ ਆ ਅੰਡਰਪਾਥ ਨੂੰ, ਇਸ ਸਮੁੰਦਰ ਚੋਂ ਜਦੋਂ ਗੱਡੀਆਂ ਨਿਕਲਦੀਆਂ ਨੇ ਤਾਂ ਉਹਨਾਂ ਦੀਆਂ ਨੰਬਰ ਪਲੇਟਾਂ ਵੀ ਜਿਹੜੀਆਂ ਨੇ ਇੱਥੇ ਹੀ ਰਹਿ ਜਾਂਦੀਆਂ ਨੇ। ਇਹ ਨੰਬਰ ਪਲੇਟ ਮੈਂ ਤੁਹਾਨੂੰ ਦਿਖਾਨਾ, ਇਹ ਆ ਉਹ ਨੰਬਰ ਪਲੇਟ ਜਿਹੜੀ ਇਸ ਪਾਣੀ ਦੇ ਵਿੱਚੋਂ ਮਿਲੀ ਹੈ ਤੈਰਦੀ ਹੋਈ ਸਮੁੰਦਰ ਚੋਂ। ਜਿੱਦਾਂ ਕੂੜਾ ਕਰਕਟ ਵਾਪਸ ਆ ਜਾਂਦਾ ਨਾ ਕਿਨਾਰੇ ਦੇ ਉੱਤੇ, ਕਹਿੰਦੇ ਕੋਈ ਵੀ ਚੀਜ਼ ਸਮੁੰਦਰ 'ਚ ਡੁੱਬਦੀ ਹੈ ਤਾਂ ਉਹ ਬਾਹਰ ਆ ਜਾਂਦੀ ਹੈ, ਤਾਂ ਇਸ ਸਮੁੰਦਰ ਦੇ ਵਿੱਚ ਡੁੱਬੀ ਹੋਈ ਆ ਨੰਬਰ ਪਲੇਟ ਇਹ ਬਾਹਰ ਆ ਗਈ ਹੈ। ਨੰਬਰ ਤੁਸੀਂ ਦੇਖ ਲਓ, ਅਗਰ ਕਿਸੇ ਦੇ ਜਾਣ ਪਛਾਣ ਦੀ ਹੋਵੇ ਤਾਂ ਇਲਾਕਾ ਅਸੀਂ ਦੱਸ ਦਿੰਨੇ ਆ। ਇੱਥੇ ਗਵਰਨਮੈਂਟ ਵੱਲੋਂ ਬਣਾਇਆ ਗਿਆ ਆਰਜੀ ਸਮੁੰਦਰ ਅੰਡਰਪਾਥ ਜਿਹਨੂੰ ਕਹਿ ਦਿੰਦੇ ਨੇ, ਨਗਰ ਨਿਗਮ ਵੱਲੋਂ ਬਣਾਇਆ ਗਿਆ, ਸਾਊਥ ਸਿਟੀ ਵਾਲਾ ਰਸਤਾ ਹੈ, ਉੱਥੇ ਆਪਣੀ ਨੰਬਰ ਪਲੇਟ ਆ ਕੇ ਲਿਜਾ ਸਕਦਾ। ਇਹ ਅਸੀਂ ਸਾਂਭ ਕੇ ਕਿਨਾਰੇ ਨਾਲ ਲਾ ਦਿੰਨੇ ਆ ਜੀ, ਜਿਹਦੀ ਵੀ ਹੋਊਗੀ ਉਹ ਪਹਿਚਾਣ ਕੇ ਲੈ ਜਾਵੇ। ਹੁਣ ਹਿੰਮਤ ਤਾਂ ਪੈ ਨਹੀਂ ਰਹੀ ਕਿਉਂਕਿ ਝਾਲ ਬੜੀ ਤੇਜ਼ ਆਣੀ ਹੈ। ਬੂਟ ਪਹਿਲੇ ਕੱਲ ਬਰਸਾਤ 'ਚ ਖਰਾਬ ਹੋਏ, ਅੱਜ ਦੂਸਰੇ ਬੂਟ ਪਾਏ ਉਹ ਵੀ ਖਰਾਬ ਹੋ ਗਏ। ਆ ਵੀਰੇ ਜੀ ਤੁਹਾਡੇ ਵੀ ਹੋ ਗਏ ਖਰਾਬ, ਪਾਣੀ ਭਰ ਗਿਆ ਬੂਟਾਂ ਦੇ ਵਿੱਚ, ਜਰਾਬਾਂ ਦੇ ਵਿੱਚ, ਪੈਂਟ। ਔਰ ਦਫ਼ਤਰ 'ਚ ਕੰਮ ਕਰਨ ਵਾਲਿਆਂ ਨੂੰ ਕਿੰਨੀ ਕੁ ਮੁਸ਼ਕਲ ਹੋਊ ਇਦਾਂ ਹਾਲਾਤ 'ਚ ਦਫ਼ਤਰ ਜਾਣਾ?
ਬਹੁਤ ਬਹੁਤ ਮੁਸ਼ਕਿਲ ਆ ਜੀ। ਮੈਂ ਤਾਂ ਚੱਲਾ ਸੀ ਫਿਲੌਰ ਵਿਜ਼ਿਟ ਤੇ, ਤੇ ਮੈਂ ਸੋਚਿਆ ਚੱਲ ਥੋੜਾ ਹੀ ਹੋਣਾ ਪਾਣੀ, ਕੋਈ ਗੱਲ ਨਹੀਂ ਨਿਕਲ ਜਾਏਗਾ, ਪਰ ਮੋਟਰਸਾਈਕਲ ਬੰਦ ਹੀ ਹੋ ਗਿਆ ਵਿੱਚ ਪਾਣੀ 'ਚ।
ਹਾਂ, ਚਲੋ ਹੁਣ ਛੁੱਟੀ ਕਰੋ ਤੇ ਘਰ ਨੂੰ ਜਾਓ, ਕਿਉਂਕਿ ਪਿਕਨਿਕ ਇੰਜੋਏ ਕਰੋ। ਇਹ ਝਾਲ ਆ ਰਹੀ ਹੈ ਜੀ, ਝਾਲ ਤੁਹਾਨੂੰ ਦੁਬਾਰਾ ਤੋਂ ਦਿਖਾਣੇ ਆ। ਅੰਡਰਪਾਥ 'ਚ ਬਣਿਆ ਹੋਇਆ ਇਹ ਪੁਲ, ਅੰਡਰਪਾਥ ਸਾਊਥ ਸਿਟੀ ਵਾਲਾ ਇਹ ਰਸਤਾ ਹੈਗਾ ਜਿੱਥੇ ਅੰਡਰਪਾਥ ਬਣਾਇਆ ਗਿਆ, ਕਰੋੜਾਂ ਰੁਪਈਆ ਖਰਚ ਕੇ ਅੰਡਰਪਾਥ ਬਣਾਇਆ ਗਿਆ ਔਰ ਉਹਦੇ ਹਾਲਾਤ ਕੀ ਨੇ ਇਹ ਸਭ ਤੁਹਾਡੇ ਸਾਹਮਣੇ ਹੈ। ਔਰ ਇਸ ਪਾਣੀ ਦੇ ਵਿੱਚੋਂ ਨਿਕਲਣ ਲੱਗੇ ਕਿੰਨੀ ਸਮੱਸਿਆ ਆ ਰਹੀ ਹੈ, ਇਹ ਤਸਵੀਰ ਤੁਹਾਨੂੰ ਆਪ ਦੱਸ ਰਹੀ ਹੈ। ਉਹ ਬਾਈਕ ਸਵਾਰ ਹੈ ਜਿਹੜਾ ਪਾਣੀ ਤੋਂ ਬਚਣ ਲਈ ਦੂਸਰੀ ਗੱਡੀਆਂ ਨੂੰ ਰੁਕਣ ਦਾ ਇਸ਼ਾਰਾ ਕਰ ਰਿਹਾ ਹੈ ਔਰ ਖੁਦ ਇਸ ਪਾਣੀ ਤੋਂ ਬਚਣ ਲਈ ਜਿਹੜਾ ਹੈ ਇਸ ਆਪਣੀਆਂ ਲੱਤਾਂ ਨੂੰ ਜਿਹੜਾ ਸਟੈਂਡ ਦੇ ਉੱਤੇ ਰੱਖ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਲੇਕਿਨ ਮਜਬੂਰੀ ਵਿੱਚ ਹੁਣ ਦੁਬਾਰਾ ਤੋਂ ਇਸੀ ਗੰਦੇ ਪਾਣੀ ਦੇ ਵਿੱਚ ਉਹਨੂੰ ਆਪਣੇ ਪੈਰ ਡੁਬੋਣੇ ਪੈ ਰਹੇ ਹੈ। ਔਰ ਦੇਖੋ ਕਿ ਉਹਦੀ ਬਾਈਕ ਵੀ ਜਿਹੜੀ ਹੈ ਬੰਦ ਹੋ ਚੁੱਕੀ ਹੈ ਔਰ ਜਿਹੜੀਆਂ ਕਾਰਾਂ ਨਿਕਲ ਕੇ ਆ ਰਹੀਆਂ ਨੇ ਉਹਨਾਂ ਦੇ ਜਿਹੜੀ ਝਾਲ ਹੈ ਪ੍ਰੈਸ਼ਰ ਕਾਰਨ ਉਸ ਨੂੰ ਨਿਕਲਣਾ ਵੀ ਜਿਹੜਾ ਔਖਾ ਹੋ ਚੁੱਕਾ। ਔਰ ਪਾਣੀ ਦੇਖੋ ਕਿੱਥੇ ਤੱਕ ਆਉਂਦਾ ਹੈ, ਇਹ ਲਹਿਰ ਬਣ ਕੇ ਪਾਣੀ ਕਿੰਨੀ ਦੂਰ ਤੱਕ ਆਉਂਦਾ ਹੈ ਕਿ ਅਸੀਂ ਦਸ ਕਦਮ ਦੂਰ ਖੜੇ ਸੀਗੇ ਔਰ ਦਸ ਬਾਰਾਂ ਕਦਮ ਦੂਰ ਤੱਕ ਇਹ ਪਾਣੀ ਸਮੁੰਦਰ ਦੀ ਲਹਿਰ ਬਣ ਕੇ ਇੱਥੇ ਆਇਆ। ਅਸੀਂ ਕਿੰਨੀ ਤੇਜ਼ ਜਿਹੜਾ ਵਾਪਸ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਪੈਰ ਵੀ ਜਿਹੜੇ ਆ ਨਾ ਗਿੱਲੇ ਹੋਣ, ਸ਼ੂਜ਼ ਨਾ ਗਿੱਲੇ ਹੋਣ, ਲੇਕਿਨ ਤੁਸੀਂ ਇਹ ਦੇਖੋ ਕਿ ਜਿੰਨੀ ਤੇਜ਼ ਅਸੀਂ ਵਾਪਸ ਆਏ ਹਾਂ ਉਸ ਦੇ ਬਾਵਜੂਦ ਇੰਨਾ ਪਾਣੀ ਤੇਜ਼ ਆਇਆ, ਲਹਿਰ ਬਣ ਕੇ ਆਇਆ, ਸਮੁੰਦਰ ਦੀ ਲਹਿਰ ਤੋਂ ਵੀ ਤੇਜ਼ ਆਇਆ ਕਿ ਸਾਡੇ ਸ਼ੂਜ਼ ਵੀ ਜਿਹੜੇ ਆ ਗਿੱਲੇ ਹੋ ਚੁੱਕੇ ਆ।
ਔਰ ਫਿਰ ਤੋਂ ਵਾਪਸ ਇਹ ਪਾਣੀ ਇਸ ਅੰਡਰਪਾਥ ਦੇ ਅੰਦਰ ਜਮ੍ਹਾਂ ਹੋ ਜਾਂਦਾ ਹੈ। ਜਿੰਨੇ ਬਾਈਕ ਸਵਾਰ ਨੇ, ਕੋਈ ਬਾਈਕ ਸਵਾਰ ਜਿਹੜਾ ਹੈ ਉਹ ਆਪਣੇ ਪੈਰ ਗਿੱਲੇ ਕੀਤੇ ਬਿਨਾ ਇਸ ਝਾਲ ਦੇ ਵਿੱਚੋਂ ਨਿਕਲ ਹੀ ਨਹੀਂ ਸਕਦਾ, ਬਲਕਿ ਇੱਥੇ ਡਿੱਗਣ ਦਾ ਵੀ ਜਿਹੜਾ ਖਤਰਾ ਉਹ ਮੌਜੂਦ ਹੈ, ਕੋਈ ਵੀ ਹਾਦਸਾ ਇੱਥੇ ਵਾਪਰ ਸਕਦਾ ਹੈ। ਖਾਸ ਕਰਕੇ ਕਾਰਾਂ ਨੂੰ ਕਿੰਨੀ ਜ਼ਿਆਦਾ ਦਿੱਕਤ ਹੁੰਦੀ ਹੈ, ਮੈਂ ਦੇਖ ਰਿਹਾ ਸੀ ਕਾਫੀ ਜ਼ੋਰ ਲਗਾਉਣਾ ਪਿਆ ਕਾਰ ਨੂੰ ਇਸ ਪਾਣੀ ਚੋਂ ਕੱਢਣ ਲਈ।
ਬਿਲਕੁਲ ਸਰ, ਬਿਲਕੁਲ, ਪਾਣੀ ਦਾ ਲੈਵਲ ਬਹੁਤ ਜ਼ਿਆਦਾ ਹੈਗਾ ਹੈ। ਕੱਲ ਰਾਤ ਨਾਲ ਬਾਰਿਸ਼ ਹੋਈ ਹੈ, ਬਾਰਾਂ ਘੰਟੇ ਬੀਤ ਚੁੱਕੇ ਨੇ, ਫਿਰ ਵੀ ਪਾਣੀ ਬਹੁਤ ਜ਼ਿਆਦਾ ਆ ਰਿਹਾ ਜੀ ਇਸ ਟਾਈਮ ਤੇ।
ਅੱਛਾ, ਇ- ਇੰਨਾ ਪੈਸਾ ਲਗਾ ਕੇ ਅੰਡਰਪਾਥ ਬਣਾਇਆ, ਕਿਉਂ ਨਹੀਂ ਡਰੇਨੇਜ ਇਹਦੀ ਬਣਾਈ ਗਈ ਪ੍ਰੋਪਰ?
ਇਹ ਤਾਂ ਸਰ ਸਰਕਾਰ ਨੂੰ ਕਰਨਾ ਚਾਹੀਦਾ ਕੰਮ, ਪ੍ਰਸ਼ਾਸਨ ਦੇਖੇ ਆਪਣੇ ਆਪ ਨੂੰ ਕਿ ਅਸੀਂ ਕੀ ਕੰਮ ਕਰ ਰਹੇ ਹਾਂ। ਚੁਣਾਵ ਹਜੇ ਹੋ ਕੇ ਹਟੇ ਨੇ, ਇੰਨੇ ਵਾਅਦੇ ਕੀਤੇ, ਪਰ ਕੁਝ ਵੀ ਕੰਮ ਨਹੀਂ ਹੋ ਰਿਹਾ ਗਰਾਊਂਡ ਲੈਵਲ ਤੇ।
ਬਿਲਕੁਲ। ਅੱਛਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਜਦੋਂ ਖਾਸ ਕਰ ਕਾਰਾਂ, ਟੂ ਵੀਲਰ ਵਾਲੇ ਜਿਹੜੇ ਇਹਦੇ ਵਿੱਚੋਂ ਨਿਕਲਦੇ ਨਾ, ਉਹਨਾਂ ਨੂੰ ਦਿੱਕਤ ਔਰ ਉਹਨਾਂ ਨਾਲ ਹਾਦਸਾ ਵੀ ਵਾਪਰ ਸਕਦਾ। ਤੁਸੀਂ ਕਾਰ ਚਲਾਉਂਦੇ ਹੋ, ਬਾਈਕ ਵਾਲਾ ਤਾਂ ਗਿਰੇਗਾ ਹੀ ਗਿਰੇਗਾ।
ਬਿਲਕੁਲ ਸਰ, ਬਾਈਕ ਵਾਲਿਆਂ ਨੂੰ ਦਿੱਕਤ ਬਹੁਤ ਜ਼ਿਆਦਾ ਹੈ ਇਸ ਚੀਜ਼ ਨਾਲ ਲੈ ਕੇ। ਉਹਨਾਂ ਦੇ ਬਾਰੇ ਬਿਲਕੁਲ ਸਾਨੂੰ ਵੀ ਲੱਗਦਾ ਹੈ ਕਿ ਗੱਡੀਆਂ ਬੰਦ ਹੋ ਜਾਂਦੀਆਂ ਨੇ। ਅਗਰ ਬਾਰਿਸ਼ ਦੋ ਘੰਟੇ ਵੀ ਪੈ ਗਈ, ਉਹਦੇ ਬਾਅਦ ਤਾਂ ਨਿਕਲਣਾ ਬਿਲਕੁਲ ਹੀ ਮੁਸ਼ਕਲ ਹੈਗਾ। ਇੱਥੇ ਬਹੁਤ ਲੰਬਾ ਜਾਮ ਲੱਗ ਜਾਂਦਾ ਹੈ।
ਬਿਲਕੁਲ, thank you sir. ਤੇ ਜਿਸ ਤਰ੍ਹਾਂ ਕਾ- ਜਿਹੜੇ ਕਾਰ ਡਰਾਈਵਰ ਨੇ ਉਹਨਾਂ ਨੂੰ ਤਾਂ ਮ- ਮੁਸ਼ਕਿਲ ਆ ਰਹੀ ਹੈ। ਉੱਥੇ ਉਹ ਦੇਖੋ, ਹੁਣ ਉੱਥੇ ਉਹਨਾਂ ਦੀ ਵੀ ਬਾਈਕ ਜਿਹੜੀ ਹੈ ਬੰਦ ਹੋਈ ਹੈ, ਸਟਾਰਟ ਕਰਕੇ ਫੇਰ ਕਿਤੇ ਵਾਪਸ ਲਿਆ ਰਹੇ ਨੇ ਔਰ ਕਾਰਾਂ ਜਿਹੜੀਆਂ ਨੇ ਬੜੀ ਮੁਸ਼ਕਿਲ ਨਾਲ ਇੱਥੋਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਝਾਲ ਹੈ, ਇਹ ਸਮੁੰਦਰ ਹੈ ਔਰ ਇਸ ਆਰਜੀ ਸਮੁੰਦਰ ਦੀਆਂ ਲਹਿਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੀ ਦੂਰ ਤੱਕ ਆਉਂਦੀਆਂ ਨੇ। ਘੱਟੋ ਘੱਟ ਦਸ ਦਸ ਬਾਰਾਂ ਫੁੱਟ ਦੂਰ ਤੱਕ ਇਹ ਲਹਿਰਾਂ ਜਿਹੜੀਆਂ ਨੇ ਜਾਂਦੀਆਂ ਨੇ, ਜਦੋਂ ਵੀ ਕੋਈ ਵੱਡਾ ਵਹੀਕਲ ਇਸ ਨੂੰ ਪਾਸ ਕਰਦਾ ਹੈ।